ਹਾਂਜੀ, ਅਸੀਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ ਪਲੇਟਾਂ ਦੇ ਨਿਸ਼ਾਨ ਕਿਵੇਂ ਲਾਉਣੇ ਆ ਜੀ। 11 ਇੰਚ ਤੇ ਆਪਣੀ ਪਲੇਟ ਤਿਆਰ ਆ ਜੀ। ਇੱਥੋਂ ਆਪਾਂ ਲਾਉਣਾ ਹੈਗਾ 11.5 ਇੰਚ ਦਾ ਨਿਸ਼ਾਨ। 11.5 ਇੰਚ ਦਾ ਨਿਸ਼ਾਨ ਲਾ ਕੇ ਇਧਰੋਂ ਆਪਣੇ 3.5 ਇੰਚ ਦੀ ਸਪੇਸ ਆ। ਇਸ ਤੋਂ ਬਾਅਦ ਆ ਜੇ ਇਸ ਪਲੇਟ ਤੋਂ ਆਹ ਪਲੇਟ ਦੀ ਸਪੇਸ 2 ਇੰਚ ਦੀ ਆ ਜੀ। ਦੋਨਾਂ ਦਾ ਹਾਫ ਕਰ ਦੇਣਾ, ਹਾਫ ਕਰਕੇ 1 ਇੰਚ ਆ ਜਾਊਗਾ। 1 ਇੰਚ ਤੋਂ ਉੱਪਰ ਨੂੰ 2 ਇੰਚ ਲੈ ਜਾਣਾ ਹੈਗਾ। ਤੇ ਜਿਹੜਾ ਆਪਣਾ ਮੋਢਾ ਕੱਟਿਆ ਹੋਇਆ ਹੈ, ਇਸ ਸੈਂਟਰ ਦੇ ਵਿੱਚ ਲਾਈਨ ਲਾ ਲੈਣਾ, ਨਿਸ਼ਾਨ ਲਾ ਲੈਣਾ ਆਪਾਂ। ਤੇ ਇਸ ਤੋਂ ਬਾਅਦ ਜਿਹੜੀ ਆਪਣੀ ਆ ਟੇਢੀ ਪਲੇਟ ਪਾਈ ਹੋਈ ਆ, ਇਹਨੂੰ ਇਸ ਛਾਤੀ ਦੇ ਨਿਸ਼ਾਨ ਤੋਂ ਲੈ ਕੇ ਇੱਥੋਂ ਤੱਕ 8 ਇੰਚ ਦਾ ਨਿਸ਼ਾਨ ਲਾ ਕੇ ਇਸ ਨਿਸ਼ਾਨ ਨੂੰ ਇਸ 8 ਇੰਚ ਦੇ ਨਿਸ਼ਾਨ ਤੱਕ ਮਿਲਾ ਦੇਣਾ ਹੈ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਆ ਪਲੇਟ ਆ, ਇਹ 7 ਇੰਚ ਦੀ ਲੰਬਾਈ ਪਲੇਟ ਦੀ, ਇਹ 7 ਇੰਚ ਦੀ ਲੰਬਾਈ ਰੱਖਣੀ ਆ। ਸੋ ਇਸ ਨਾਲ ਬਹੁਤ ਵਧੀਆ ਫਿਟਿੰਗ ਆਉਂਦੀ ਆ।